ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਠੀਕਰੀਵਾਲ ਤੋਂ ਕਵਰ ਕਰਾਂਗੇ ਜੀ। ਜਾਨਵਰ ਤਾਂ ਬਾਈਆਂ ਕੋਲੇ ਕਾਫੀ ਸੂਏ ਸਵਾਏ ਖੜੇ ਆ, ਅੱਜ ਤੁਹਾਨੂੰ ਦਿਖਾਵਾਂਗੇ ਦੋ। ਠੀਕ ਹੈ ਜੀ, ਇੱਕ ਝੋਟੀ ਆ ਖੜੀ ਹੈ, ਦੂਜਾ ਸੂਆ, ਤੇ ਝੋਟੀਆਂ ਦਿਖਾਵਾਂਗੇ ਤੁਹਾਨੂੰ ਦੋ। ਇੱਕ ਆ ਖੜੀ ਹੈ ਜੀ, ਜੇਰ ਇਹਦੀ ਕੰਪਲੀਟ ਆ ਪਈ ਹੈ। ਗੱਲਬਾਤ ਸਾਰੀ ਕਰਾ ਦੇ, ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਕੇ ਫੇਰ ਸੌਦਾ ਕਰਨਾ ਜੀ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ?
ਵਧੀਆ ਜੀ ਵਧੀਆ, ਹਾਂ ਜੀ।
ਠੀਕ ਠਾਕ ਹੋ? ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 7889982184 ਵੀਰੇ।
ਪਿੰਡ ਆਪਣਾ ਜੀ?
ਠੀਕਰੀਵਾਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਆ ਗਿਆ ਬਰਨਾਲਾ, ਤਹਿਸੀਲ ਆਪਾਂ ਨੂੰ ਬਰਨਾਲਾ, ਨੇੜੇ ਜਮਾ ਬਰਨਾਲੇ ਦੇ ਪਿੰਡ ਓਕੇ, ਮਸ਼ਹੂਰ ਪਿੰਡ ਹੈ ਜੀ ਠੀਕਰੀਵਾਲਾ।
ਜ਼ਿਲ੍ਹਾ ਬਰਨਾਲੇ, ਬਰਨਾਲੇ ਖਾਸ ਸ਼ਹਿਰ ਬਰਨਾਲੇ ਪੈਂਦਾ।
ਤੇ ਵੀਰੇ ਅੱਜ ਕਿੰਨੇ ਆਪਣੇ ਜਾਨਵਰ ਆ ਗਏ?
ਆਪਣੇ ਕੋਲੇ ਵੀਰੇ 10-12 ਤਾਂ ਹਰ ਵਕਤ ਹੁੰਦੀਆਂ ਨੇ, ਆਪਾਂ ਅੱਜ ਦਿਖਾਉਣੀਆਂ ਦੋ ਨੇ ਤਾਜ਼ੀਆਂ। ਇੱਕ ਤਾਂ ਰਾਤ ਸੂਈ ਆ 3 ਵਜੇ, ਇਹ ਰਾਤ 3 ਵਜੇ ਸੂਈ ਹੈਗੀ, ਇਹ ਤੜਕੇ ਸੂਈ ਆ ਮੈਨੂੰ ਲੱਗਦਾ ਤਕਰੀਬਨ 5 ਵਜੇ।
ਇੱਕ ਤੇ ਦੋਨਾਂ ਦੇ ਜੇਰ ਕੰਪਲੀਟ।
ਆਹ ਮਗਰ ਇਹਦੀ ਆ ਪਈ ਉਹਦੀ ਉਧਰ, ਦੋਨਾਂ ਨੇ ਕੱਟੀਆਂ ਦਿੱਤੀਆਂ ਨੇ।
ਤੇ ਕੀ ਆ ਗਿਆ ਦੋਨਾਂ ਮਗਰ ਬੱਚੇ? ਕੱਟੀਆਂ ਦਿੱਤੀਆਂ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਹੈ ਨਾ।
ਹਾਂ ਬੱਚੇ
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਨੇ, ਮਗਰ ਆ ਗਈ ਤੇ ਕੱਟੀ ਖੁਰਲੀ ਦੇ ਬਰਾਬਰ ਆਉਂਦੀ ਪਈ ਆ ਹਨਾ।
ਕੱਟੀ। ਹਾਂ ਹਾਂ,
ਤੇ ਵੀਰੇ ਕਿਹੜਾ ਸੂਆ ਸੂਈ ਆ ਝੋਟੀ ਇਹ?
ਇਹ ਸੂਆ ਦੂਜਾ ਸੂਆ ਵੀਰੇ।
ਦੂਜਾ ਸੂਆ ਸੂਈ ਆ ਤੇ ਤੜਕੇ ਸੂਈ ਆ ਹਨਾ।
ਹਾਂ ਹਾਂ,
ਤੇ ਕਿੰਨਾ ਕੁ ਦੁੱਧ ਕੱਢ ਦੂ ਬਾਈ?
ਦੁੱਧ ਵੀਰੇ ਮਾਲਕਾਂ ਦੇ ਕਹਿਣ ਨਾਲ ਪਹਿਲੇ ਸੂਏ 13 ਕਿਲੋ ਝੋਟੀ ਨੇ ਦਿੱਤਾਗਾ, ਇੱਕ ਹੀ 15 ਕਿਲੋ ਦੀ ਗਾਰੰਟੀ ਆ।
ਓਕੇ,
ਬਾਕੀ ਦੇਖ ਤਾਜੀ ਸੂਈ ਹੈ ਕਿ ਦੁੱਧ ਤਾਂ ਦੇ ਹੀ ਦੇਣਾਗਾ, ਮੌਸਮ ਬਾਹਲਾ ਚੰਗਾ ਆ ਗਿਆ।
ਤੇ ਬੋਲਾ ਬੂਲਾ ਕੱਢਿਆ ਕੁਛ?
ਹਾਂ, ਬੌਲਾ 2 ਕਿਲੋ ਕੱਢਿਆ, ਕੱਟੀ ਨੂੰ ਚੰਗਾਇਆ।
ਬਾਕੀ ਯਾਰ ਸਾਰੀਆਂ ਗੱਲਾਂ ਹੀ ਰਲ ਗਈਆਂ, ਸੁੰਦਰਤਾ ਵੀ ਆ, ਲੇਵਾ ਵੀ ਬਹੁਤ ਚੰਗਾ ਤੇ ਨਾਲ ਕੱਟੀ ਵੀ ਆ ਹਨਾ।
ਹਾਂ ਹਾਂ,
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀਆਂ ਝੋਟੀਆਂ ਜੋ ਆਪਾਂ ਇਹਨੂੰ ਸਮਝ ਸਕਦੇ ਹਾਂ ਜੀ, ਤੇ ਚੰਗੇ ਕੱਦ ਕਾਠ ਦੀ ਹਨਾ।
ਬਾਹਲੀ ਚੰਗੀ ਆ ਵੀਰੇ, ਓਰੀਜਨਲ ਹਰਿਆਣੇ ਜੋ ਆਪਣੀਆਂ ਲਈਆਂ ਹੋਈਆਂ, ਕੋਈ ਇੱਥੋਂ ਆਪਣੀ ਲਈ ਨਹੀਂ ਗਈ।
ਚੰਗੇ ਕੱਦ ਕਾਠ ਦੀ। ਕਿੰਨਾ ਕੁ ਫਿਰ ਐਤਕੀ ਦੁੱਧ ਬਾਈ ਕੱਢ ਦੂ?
15 ਕਿਲੋ ਵੀਰੇ ਨਾਰਮਲ ਦਊਗੀ, ਮੌਸਮ ਬਾਹਲਾ ਚੰਗਾ ਨਾ।
ਇੰਨਾ ਮਾਲ ਤਾਂ ਇਧਰੋਂ ਇਕੱਠਾ ਹੁੰਦਾ ਹੀ ਨਹੀਂ ਜਿੰਨਾ ਹੋਇਆ ਵਾ।
ਨਹੀਂ ਨਹੀਂ ਨਹੀਂ, ਆਪਾਂ ਬਈ ਖਾਸ ਉਧਰੋਂ ਲਿਆਉਣੇ ਆ।
ਓਕੇ ਜੀ, ਹਾਂ ਓਕੇ ਜੀ, ਵਿਦ ਪ੍ਰੂਫ ਮਿਲਣਗੇ ਤੁਹਾਨੂੰ, ਕੋਈ ਉਵੇਂ ਨਹੀਂ ਗੱਲ ਹੈਗੀ ਵੀ ਉਹੀ ਹਵਾ 'ਚ ਡਾਂਗਾ ਨਹੀਂ ਹੈਗਾ।
ਹਾਂ, ਪ੍ਰੂਫ ਹੁੰਦੇ ਨੇ ਆਪਣੇ ਕੋਲੇ ਉਧਰਲੇ।
ਤੇ ਥਣ ਦੇਖ ਲੱਗੇ ਗਲਾਸਾਂ ਵਰਗੇ।
ਹਾਂ, ਪੋਲੀਆਂ ਦੇਖ ਮੂੰਹ ਦੀਆਂ ਕਿੰਨੀਆਂ ਹੁੰਦੀਆਂ ਨੇ। ਲੈ ਲੈ ਲੈ, ਐ ਜਵਾਕਾਂ ਵਾਂਗੂ ਮੂੰਹ ਪੱਟੀ ਚੱਲੀ, ਬਾਹਲੀ ਰੇਜਨਾ ਜੱਤ ਦੇਖ ਝੋਟੀ ਦੇ, ਬ੍ਰਾਂਡ ਆਗਾ, ਥੱਲੋਂ ਦੇਖ ਕਿੰਨਾ
ਯਾਰ ਜਮਾ ਇਹ ਉਧਰਲੀ ਨਿਸ਼ਾਨੀ ਲਾਓ ਜੀ। ਹਾਂ, ਤੇ ਸਿੰਗੀ ਸੁੰਗੀ ਜਮਾ ਰੀਝ ਨਾਲ ਹਨਾ। ਆਹ ਦੇਖੋ ਜੀ, ਥਣ ਹਵਾਨੇ ਦੀ ਚੰਗੀ ਸਾਫ ਸੁਥਰੀ ਹੈ ਜੀ, ਕੁਆਲਿਟੀ ਚੰਗੀ ਥਣ ਦੀ ਤੇ ਕੱਦ ਕਾਠ ਦੀ ਕੁਆਲਿਟੀ ਵੀ ਚੰਗੀ ਆ। ਬਾਕੀ ਕੋਈ ਮਾਈਨਸ ਪੁਆਇੰਟ ਨਹੀਂ ਵਿੱਚ ਹੈਗਾ, ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਪਰ ਲੱਗੇ ਹੋਏ ਆ ਜੀ।
ਥਣ ਬਾਹਲਾ ਚੰਗਾ ਲੱਗਿਆ ਵੀਰੇ ਤੇ।
ਓਕੇ ਜੀ, ਤੇ ਕੁਆਲਿਟੀ ਵਾਈਜ਼ ਆਪਾਂ ਇਹਨੂੰ ਝੋਟੀ ਕਹਿ ਸਕਦੇ ਹਾਂ।
ਲਾਵਾਂ ਜੂ
ਆਹ ਦੇਖੋ ਜੀ, ਲਾਓ ਫਿਰ ਬੱਚਾ ਲਾ ਲਓ, ਧਾਰਾਂ ਵੀ ਕਰਾਈ ਦੇਗੇ ਭੈਣ ਭਰਾਵਾਂ ਨੂੰ ਚੈੱਕ।
ਧਾਰਾਂ ਦਾ ਥਣ ਜਾਇਜ਼ ਆ, ਉਦੋਂ ਵੀ ਚੰਗਾ ਚੋਣ ਲੱਗਿਆ ਗਿਆ।
ਓਕੇ ਜੀ,
ਹਾਂ, ਬਾਹਲਾ ਪੋਲਾ ਚੋਣ,
ਪੋਲਾ ਤੇ ਨਰਮ ਚੋਣ ਆ ਬਾਈ ਕਹਿੰਦਾ, ਤੇ ਸੁਭਾਅ ਦੀ ਵੀ ਬਹੁਤ ਨਰਮ ਆ ਨਾ ਵੀਰੇ।
ਮੈਂ ਚਾਹੇ ਬੱਚਾ ਲਾਵੇ ਨਾ ਲਾਵੇ ਹੀ ਵਧੀਆ।
ਓਕੇ ਜੀ, ਸੁਭਾਅ ਦੀ ਨਰਮ ਤੇ ਚੰਗੀਆਂ ਧਾਰਾਂ ਧੁਰਾਂ ਤੁਹਾਨੂੰ ਚੈੱਕ ਕਰਾ ਕੇ ਫਿਰ ਤਾਂ ਕੈਮਰਾ ਬੰਦ ਕਰਨਾ ਜੀ। ਤਸੱਲੀ ਕਰ ਲਿਆ ਕਰੋ, ਸਾਰੀ ਤਸੱਲੀ ਕਰਕੇ ਫਿਰ ਫੋਨ ਲਾਇਆ ਕਰੋ ਹਨਾ। ਫੁੱਲ ਤਸੱਲੀ ਨਾਲ ਸੌਦਾ ਖਰੀਦਿਆ ਕਰੋ, ਕਿਉਂਕਿ ਪੈਸੇ ਤੁਸੀਂ ਦੇਣੇ ਆ ਜੀ।
ਆਹ ਦੇਖੋ। ਤੇ ਬਾਈ ਕੋਈ ਹਨਾ ਜਿਵੇਂ ਮਿਣ ਕੇ ਹੁੰਦਾ ਥੱਲੇ ਉਹੀ ਕੰਮ ਆ, ਕੋਈ ਸ਼ੈਡ ਨਹੀਂ ਕਿਸੇ ਪਾਸੇ, ਕੋਈ ਕੁਛ ਨਹੀਂ।
ਹਾਂ,
ਤੇ ਗਲਾਸਾਂ ਵਰਗੇ ਥਣ ਲੱਗੇ ਬਈ ਚਾਰ ਚਫੇਰੋਂ ਕੱਟੀ।
ਦੁੱਧ ਤਾਂ ਬੰਦਾ ਚਾਹੇ 17 18 ਹੀ ਚੋਲੇ, ਥਣ ਇਹ ਜਿਹਾ ਲੱਗਿਆ ਹੋਇਆ ਇਹਨੂੰ।
ਓਕੇ, ਆਪਾਂ ਐਤਕੀ ਕਿੰਨਾ ਕੁ ਅੰਦਾਜ਼ਾ ਹੈ ਕਿ?
ਆਪਾਂ 15 ਕਹਿ ਕੇ ਦੇਣੀ ਆ ਵੀਰੇ, ਹਲੇ ਤਾਜੀ ਸੂਈ ਹੈਗੀ, ਮੈਲੇ ਮੂਲੇ ਲੱਗਣਾਗਾ, ਉੱਤੇ ਨੂੰ ਗੱਲਾਂ ਕੁਛ ਹੋਰ ਹੋ ਜਾਂਦੀਆਂ।
ਓਕੇ ਜੀ, ਓਕੇ ਜੀ। ਇਹਦੇ 'ਚ ਐਂ ਹੋ ਜਾਂਦੀ ਵੀਰੇ ਗੱਲ, ਜਿਵੇਂ ਜਿਹਨੇ 10 ਵਾਲੀ ਚੋਈ ਉਹ ਮੰਨਦਾ ਹੀ ਨਹੀਂ ਵੀ 15 ਕਿਲੋ ਮੈਂ ਦੁੱਧ ਦਿੰਦੀ ਆ।
ਹਾਂ, ਮੇਲਿਆਂ ਦੇ ਲੋਕ 30-30 ਕਿਲੋ ਚਵਾ ਜਾਂਦੇ, ਆਪਾਂ 15 ਵੀ ਨਹੀਂ ਚੋ ਸਕਦੇ।
ਹਾਂਜੀ, ਤੇ 15 ਵੀ ਮੂੰਹ 'ਚ ਹੱਥ ਰੱਖਣਾ ਪੈਂਦਾ।
ਹਾਂ
ਫੀਡ ਤਾਂ ਬਾਈ ਨੇ ਭੇਜਣੀ ਨਹੀਂ ਨਾਲ, ਤੇ ਮੱਝ ਭੇਜਣੀ ਹੈ ਚੋਣੀ।
ਹਾਂ, ਆਪਾਂ ਤਾਂ ਬ੍ਰਾਂਡ ਦੇ ਦੇਣਾ ਅਗਲੇ ਨੂੰ, ਸਾਹਮਣਾ ਅਗਲੇ ਨੇ ਆ, ਦੋ ਚੀਜ਼ਾਂ ਦੇ ਦੇਣੀਆਂ ਨੇ ਆਪਾਂ ਤਾਂ।
ਹਾਂ, ਸਾਹਮਣਾ ਅਗਲੇ ਨੇ ਆ। ਓਕੇ ਜੀ, ਕਰ ਲਿਆ ਕਰੋ ਤਸੱਲੀ, ਨਾ ਗੁੱਸਾ ਕਰਿਆ ਕਰੋ ਬਿਨਾਂ ਗੱਲ ਤੋਂ ਬਾਅਦ ਦੇ ਵਿੱਚ, ਪਹਿਲਾਂ ਹੀ ਤਸੱਲੀ ਕਰ ਲਿਆ ਕਰੋ। ਆਹ ਦੇਖੋ, ਇਹ ਥੱਲਿਓਂ ਵੇਖੋ ਨਾ, ਆਹ ਚਵਾਈ ਹੁੰਦੀ ਆ ਹਨਾ।
ਕੁੱਤੀਆਂ ਪੜਦੀ ਆ,
100 ਦੀ 100 ਆ ਯਾਰ ਵੀਰੇ, ਇਹ ਕਹਿੰਦੇ ਆਨਲਾਈਨ ਵੀ ਮੰਗਾਉਣੀ ਹੈ ਹਨਾ।
ਮਹਾ ਫੁੱਲ ਘਰ ਤੱਕ ਦੀ ਗਰੰਟੀ ਆ।
ਕੱਦ ਕਾਠ ਦੀ ਮੇਰੀ ਗਾਰੰਟੀ ਆ, ਥਣਾਂ ਦੀ ਬਾਈ ਦੀ ਗਾਰੰਟੀ ਆ। ਠੀਕ ਹੈ ਜੀ, ਓਕੇ ਜੀ। ਬਸ ਵੀਰੇ, ਕਿੰਨੇ ਕ ਪੈਸੇ ਆ ਬਾਈ?
ਪੈਸੇ ਫੋਨ ਤੇ ਹੋਣਗੇ, ਹੋਣਗੇ ਜਾਇਜ਼।
ਜਾਇਜ਼ ਹੋਣਗੇ ਜਮਾ?
ਹਾਂ ਵੀਰੇ,
ਓਕੇ, ਜਮਾ ਜਾਇਜ਼ ਰੇਟ ਹੋਊਗਾ ਜੀ, ਹੋਊਗਾ ਫੋਨ ਦੇ ਉੱਤੇ।
ਦੇ
ਆ ਦੇ ਕੋਈ ਵੀ ਯਾਰ ਹਨਾ।
ਬ੍ਰਾਂਡ ਦੇ ਹੁਣ ਇਹ ਪਲਾ ਭੁਲਾ ਨੇ ਹਲੇ ਤਾਜੀ ਸੂਈ ਕਰਕੇ ਫਰਸ਼ ਤੇ ਖੜੀ ਹੈਗੀ, ਕੋਈ ਉਧਰ ਕੱਚਾ ਹਰਿਆਣੇ ਚ ਆਪਣੇ ਫਰਸ਼ ਆ, ਲੈ ਮੁਰੋ ਥਾਣ ਪਾਸੀਆਂ ਵੇ ਦਿਖਾ ਦੇ ਦੇ
ਆ ਦੇ ਓਕੇ ਜੀ, ਓਕੇ। ਆ ਦੇਖੋ ਜੀ, ਕੋਈ ਥਣ ਨੇੜੇ ਨਹੀਂ ਲਾਇਆ ਕੱਟੀ ਦੇ, ਚਾਰ ਚੁਫੇਰੇ ਦੇ ਥਣ ਇੱਕੋ ਜੇ।
ਨੇੜੇ ਨੂੜੇ ਨੀ।
ਤੇ ਹੁਣ ਤੁਹਾਨੂੰ ਦਿਖਾਵਾਂ ਇਹ 2 ਨੰਬਰ। ਹੁਣ ਬਾਈ ਜਿਹੜੀ ਆਪਾਂ 2 ਨੰਬਰ ਤੇ ਚੰਗੇ ਕੱਦ ਕਾਠ ਵਾਲੀ ਤੇ ਚੰਗੇ ਵਜਨ ਵਾਲੀ, ਕਿਹੜਾ ਸੂਆ ਇਹ?
ਇਹ ਤੀਜਾ ਸੂਆ ਸੂਈ ਆ ਵੀਰੇ ਮੈਂ ਬਾਲੀ, ਇਹ ਚੌਥੀ ਖਾਸੀ ਤੇ ਰਾਤ 3 ਵਜੇ ਦੀ ਸੂਈ ਵੀ ਆ, ਜੇਰ ਇਹਦੀ ਵੀ ਆ ਪਈ ਆ।
ਤੀਜਾ, ਗੋਲ ਮਟੋਲ ਪਈ ਆ ਹਨਾ ਫਿਰ। ਓਕੇ, ਕਿਉਂਕਿ ਯਾਰ ਥਣਾਂ ਥੁਣਾਂ ਨੂੰ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਜੇ ਆਪਾਂ ਵਿਹਲੀ ਨਹੀਂ ਕਰਦੇ।
ਹਾਂ, ਵਿਹਲੀ ਨਹੀਂ ਕਰੀ ਜਾਂਦੀ ਗਾ।
ਤੇ ਮਗਰ ਬਾਈ ਇਹਦੇ ਤੇ ਜੇਰ ਆ ਪਈ ਆ ਹਨਾ।
ਇਹਨੇ ਵੀ ਕੱਟੀ ਦਿੱਤੀ ਆ, ਜੇ ਰਾਹ ਇਹਨੇ ਵੀ ਕੱਟੀ ਦਿੱਤੀ ਆ ਬਹੁਤ ਤਕੜੀ।
ਓਕੇ ਜੀ, ਚੰਗੀ ਕੱਟੀ ਹੈ ਜੀ ਇਹ ਵੀ, ਤੇ ਝੋਟੀ ਵੀ ਚੰਗੀ ਹੈ ਤੇ ਕੱਟੀ ਵੀ ਚੰਗੀ ਆ। ਬਾਈ ਕਿੰਨਾ ਕੁ ਦੁੱਧ, ਲੇਵਾ ਦੇਖ ਕੇ ਤਾਂ ਜਿੰਨਾ ਮਰਜ਼ੀ ਕਹਿ ਦਈਏ ਹਨਾ,
ਲੇਵਾ ਦੇਖ ਕੇ ਤਾਂ 20 ਵੀ ਕਹਦੇ, ਜਿਹਨੇ ਚੋਣਾਗਾ ਉਹ 20 ਵੀ 20 ਵਾਲਾ ਵੀ ਚੋਲੂਗਾ।
ਕਿੰਨਾ ਕਹਿ ਕੇ ਦੇ ਦਾਂਗੇ? 20 ਵਾਲਾ ਚੋਲੂ।
ਆਪਾਂ ਕੋਈ 17 ਨਹੀਂ, ਕੋਈ 18 ਨਹੀਂ, 15 16 ਕਿਲੋ ਨਾਰਮਲ ਮੰਨ ਕੇ ਮੈਂ ਲੈ ਲੇ। ਮੈਂ ਦੁੱਧ ਕਹਾਉਂਦੀ ਆ ਵੀ ਮੈਂ ਕੱਢੂੰਗੀ ਅੱਧੀ, ਮੈਂ ਚੋਈ ਵੀ ਆਪਣੀ ਐ ਨਹੀਂ ਫਰਸ਼ ਤੇ ਬੈਠਾ ਨਹੀਂ ਆਂਦਾ ਮੈਂ ਦੁੱਧ ਲੈ
ਕੱਢੂਗੀ ਜਮਾ। ਓਕੇ ਜੀ, ਆਹ ਦੇਖੋ ਜੀ ਲੇਵਾ, ਤੇ ਇਹ ਕੁਆਲਿਟੀ ਹੁੰਦੀ ਹੈ ਹਨਾ, ਇਹਨਾਂ ਨੇ ਦੁੱਧ ਕੱਢਣਾ ਹੁੰਦਾ।
ਲੈ। ਹੁਣ ਇਹ ਨਹੀਂ ਦੁੱਧ ਦਊ ਫਿਰ ਦਊ ਕਿਹੜੀ।
ਤੇ ਖੋਲੋ ਜੀ ਇਹਦਾ ਵੀ ਤੋਰਾ ਕਰਾ ਕੇ ਚੈੱਕ। ਚੰਗੀਆਂ ਮੱਝਾਂ ਚੋਂ ਆ ਗਈ ਜੀ, ਸਿੰਗ ਇੱਕੋ ਜੀ ਸ਼ੇਪ ਦੇ ਵਿੱਚ ਆ ਦੋਨੇ ਹਨਾ, ਕੋਈ ਸਿੰਗ ਵੱਧਮਾ ਨਹੀਂ ਘਟਮਾ ਨਹੀਂ, ਇੱਕੋ ਜੀ ਸ਼ੇਪ ਦੇ ਵਿੱਚ ਸਿੰਗ ਤੇ ਇੱਕੋ ਹੀ ਸ਼ੇਪ ਦੇ ਵਿੱਚ ਥਣ ਆ ਚਾਰੀ ਝੋਟੀ ਦੇ। ਤੀਜਾ ਸੂਆ ਜੀ ਦੇ ਨਾਲ ਤੋਰਾ ਤਾਰਾ ਕਰਾ ਕੇ ਤੁਹਾਨੂੰ ਚੈੱਕ।
ਇੱਕ ਹੀ ਕਹਾਉਣ ਨੂੰ ਤਾਂ ਦੂਜਾ ਵੀ ਕਹਿਣ ਤੇ ਕੀ ਫਾਇਦਾ, ਫਾਇਦਾ ਨਹੀਂ ਉਹ ਗੱਲਾਂ ਦਾ ਵੀਰੇ।
ਓਕੇ ਜੀ, ਤੀਜਾ ਸੂਆ ਰਹੀ ਨਾਲ ਤੇ ਫੇਸ ਫੂਸ ਚੰਗਾ, ਪਿਓਰ ਜੈਡ ਬਲੈਕ ਆਪਾਂ ਝੋਟੀ ਕਹਿ ਸਕਦੇ ਹਾਂ ਇਹਨੂੰ ਹਨਾ।
ਬਹੁਤ ਵੱਡੀ ਝੋਟੀ ਆ ਬਈ,
ਬਹੁਤ ਵੱਡੀ ਝੋਟੀ। ਤੇ ਬਾਕੀ ਦਾ ਦੇਖਿਆ ਕਹਿੰਦੇ ਹੁੰਦੇ ਆ ਭੁੱਖ ਲੈਣੀ।
ਜਿਹਨੇ ਲੈਣੀ ਆ ਬਾਕੀ ਦਰਸ਼ਨ ਪਾ ਕੇ ਲਵੇ ਵੀ ਚੀਜ਼ ਹੈਗੀ ਆ, ਪੈਸੇ ਲਾਉਣੇ ਨੇ ਅਕਸਰ ਨੂੰ।
ਕੋਲੇ ਆ ਜਾਵੇ।
ਹਾਂ, ਐ ਨਹੀਂ ਹੈਗਾ ਵੀ ਫੋਨ ਤੇ ਕੁਛ ਹੋਰ ਹੋਊ, ਕਹਿਣ ਦੀਆਂ ਗੱਲਾਂ ਕੁਛ ਹੋਰ ਹੋਣ।
ਤੇ ਬਾਕੀ ਦਾ ਕੋਈ ਝੋਲੇ 'ਚ ਨਹੀਂ ਪਾਈ ਹੁੰਦੀ ਅਗਲੇ ਦੀ, ਲੁਕਾ ਕੇ ਨਹੀਂ ਰੱਖੀ ਹੁੰਦੀ, ਆ ਕੇ ਨਾ ਦੇਖ ਕੇ ਲਿਆ ਕਰੋ। ਮੋੜ ਲਓ ਵੀਰੇ,
ਗਾੜੀ ਗੂੜੀ ਦਿਖਾ ਦੇ ਝੋਟੀ ਦੀ।
ਗਾੜੀ ਗੂੜੀ ਫੁੱਲ ਆ ਜੀ। ਆਹ ਦੇਖੋ ਅੱਧਾ ਅੱਧਾ ਫੁੱਟ ਵਾਂਗੂ ਅੱਗੇ।
ਦੱਸਦੀ ਆ ਹਨਾ ਤੁਰਦੀ ਵੀ ਲੇਵਾ ਲੂਆ
ਅੱਧੀ ਮੈਂ ਚੋਤੀ ਬਾਈ, ਬੈਠੇ ਨਹੀਂ ਜਾਂਦਾ ਜੀ, ਮੈਂ ਖਿਆਈ ਮੰਨਦੀ ਕੱਟੀ ਜਗਾ ਕੇ।
ਤੇ ਹੁਣ ਵੀ ਕੋਈ ਐ ਇਹਨੂੰ ਬਾਹਲਾ ਫਰਕ ਨਹੀਂ ਪਿਆ ਹਨਾ?
ਹਾਂ, ਇਹਨੂੰ ਕੋਈ ਫਰਕ ਨਹੀਂ ਪੈਣਾ, ਇਹ ਕੱਲ ਨੂੰ ਫੇਰ ਇੰਨੀ ਬਣੂਗੀ।
ਓਕੇ ਜੀ।
ਇਹ ਦੁੱਧ ਵਾਲੀ ਆ ਗਈ।
ਦੁੱਧ ਵਾਲੀ ਝੋਟੀ ਆ ਗਈ ਜੀ, ਚੰਗੀ ਆ ਗਈ।
ਇਹਦੇ
ਆਹ ਦੇਖੋ ਵੀਰੋ, ਤੁਸੀਂ ਬੱਚਾ ਚਾਹੁੰਦਾ ਦੇਖ ਸਕਦੇ ਹੋ ਦੋਨੇ ਹੀ ਝੋਟੀਆਂ ਨੂੰ ਹਨਾ, ਕੋਈ ਵਾਸਤਾ ਨਹੀਂ, ਕੈਮਰਾ ਚੱਕੀ ਫਿਰੋ, ਕੁਛ ਮਰਜ਼ੀ ਕਰੀ ਚੱਲੋ, ਕੋਈ ਚੱਕਰ ਨਹੀਂ ਹਨਾ ਬਾਈ?
ਨਾ ਨਾ ਜੀ, ਇਹ ਨਹੀਂ ਕਰਦੇ।
ਮਾਰ ਦੇ ਧਾਰਾਂ ਦੋ ਦਵਾਈ ਪਈ ਆ ਤਾਂ ਕੋਈ ਨਹੀਂ, ਬਾਅਦ ਦੇ ਵਿੱਚ ਪਸਮ ਲੂ ਤਾਂ ਵੀ ਕੋਈ ਗੱਲ ਨਹੀਂ। ਥਣਾਂ ਥੁਣਾ ਇਹ ਤਾਂ ਫੁੱਲ ਗਾਰੰਟੀ ਆ।
ਮੈਂ ਕਿਹਾ ਫੁੱਲ ਜੀ ਫੁੱਲ, ਐਡੇ ਐਡੇ ਭਾਅ ਲਾ ਕੇ ਖੋਟੀਆਂ ਕੀ ਜਾਂਦੀਆਂ ਨੇ।
ਠੀਕ ਹੈ ਜੀ।
ਗੱਭਣਾਂ ਲਈ।
ਤੇ ਬਾਈ ਦਾ ਕਹਿਣਾ ਵੀ ਚੰਗੀ ਮੱਝ ਖਰੀਦਣ ਵਾਲੇ ਫੋਨ ਲਾ ਹਨਾ।
ਥੋੜੀ ਆਈ ਘੱਟ ਆ ਲੈਂਦੀ।
ਆ ਲੈਣ ਦੇ, ਕੋਈ ਚੱਕਰ। ਆਹ ਦੇਖੋ ਵੀਰੋ, ਧਾਰਾਂ ਕਰੋ ਚੈੱਕ ਤੇ ਡਾਂਗਾ ਵਰਗਾ ਪਸਮਾ ਕੱਢਿਆ ਹਨਾ ਝੋਟੀ ਨੇ।
ਹੂੰ।
ਦੂਜੇ ਜੋ ਮਾਰਦੇ ਬਸ, ਬਾਹਲਾ ਕਾਹਨੂੰ ਡੋਲਣਾ ਆਪਾਂ, ਬੌਲਾ ਪੀਲਾ ਨਾਲ ਤੇ ਜੇਰ ਕੰਪਲੀਟ ਕੋਲੇ। ਵੀਰੇ ਥਣਾਂ ਥੁਣਾ ਇਹਦਾ ਆਪਣੀ ਫੁੱਲ ਗਾਰੰਟੀ ਆ।
ਮੈਂ ਫੁੱਲ ਜੀ ਫੁੱਲ।
ਓਕੇ ਜੀ।
ਬਸ ਇਹਦੀ ਤਾਂ ਜੇਰ ਹਲਿਆ, ਜੇਰ ਦੱਬੀ ਨਹੀਂ।
ਹਾਂ, ਕੰਪਲੀਟ ਜੀ।
ਨਾ ਪਸਮੀ ਵੀ ਦਿਖਾ ਦੇ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਥੱਲਿਓਂ ਕਰੋ ਚੈੱਕ ਹਨਾ।
ਲੈ।
ਚਾਰੇ ਥਣ ਗਾਜਰ ਵਰਗੇ ਲੱਗੇ ਵੇ ਆ।
ਮੈਂ ਤਾਂ 20 ਕਿਲੋ ਵਾਲੀ ਆ, ਪਰ ਆਪਾਂ 15 16 ਕਹਿ ਕੇ ਵੇਚਣੀ ਹੈਗੀ।
ਇਹਦੀ ਡਿਮਾਂਡ?
ਇਹਦੀ ਵੀ ਫੋਨ ਤੇ ਹੋਊ।
ਜਾਇਜ਼ ਹੋਊ?
ਜਾਇਜ਼ ਹੋਊ।
ਨੰਬਰ ਇੱਕ ਵਾਰੀ ਫੇਰ ਬੋਲ ਦਿਓ।
7889982184।
82184, ਪਿੰਡ ਠੀਕਰੀਵਾਲ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ, ਨਜ਼ਦੀਕ ਬਰਨਾਲੇ ਦੇ ਪਿੰਡ ਆ। ਤੇ ਕਰ ਲਿਓ ਬਾਈ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।